ਬਾਬਾ ਜੀ ਤਰਕਵਾਦੀ ਪ੍ਰਚਾਰਕ ਆ।
ਅੱਛਾ ਜੀ।
ਹਾਂਜੀ, ਤੇ ਇਹਨਾਂ ਦਾ ਮੈਸੇਜ ਜਿਹੜਾ ਉਹ YouTube ਤੇ ਤੁਸੀਂ ਦੇਖ ਸਕਦੇ ਹੋ ਸੰਤ ਕ੍ਰਿਸ਼ਨ ਨਾਥ ਮਹਾਰਾਜ ਕਰਕੇ।
ਅੱਛਾ ਜੀ।
ਅਲੱਗ-ਅਲੱਗ ਵੀਡੀਓਜ਼। ਇੱਕ ਵਜੇ ਸਾਡੇ ਟੀਚਰਸ ਨੇ ਆਉਣਾ ਸ਼ੁਰੂ ਹੋ ਜਾਣਾ ਜੀ ਵੈਸੇ।
ਅੱਛਾ ਜੀ। ਮੈਨੂੰ ਇਹ ਸੀ ਕਿ ਸ਼ਾਇਦ ਇਹ ਕੋਈ ਪ੍ਰਾਈਵੇਟ ਸੰਸਥਾ, ਮੈਂ ਤਾਂ ਕਰਕੇ ਕਲਿੱਪ ਵੀ ਨਹੀਂ ਲਈ ਸੀ ਇੱਧਰ ਦੀ, ਮੈਂ ਛੱਡ ਗਈ ਸੀ।
ਇਹ ਸੰਤਾਂ ਮਹਾਂਪੁਰਖਾਂ ਦਾ ਡੇਰਾ ਹੈ ਜੀ, ਡੇਰਾ ਸੰਤ ਬਾਬਾ ਫੂਲ। ਔਰ
ਇਹਦਾ ਡੇਰਾ ਸਾਡੇ ਹਾਏ ਵਾਈਟ ਮਹਾਂਪੁਰਸ਼ਾਂ ਦਾ।
ਇਹ ਹੈ ਜੀ ਸਾਡਾ ਮਾਤਾ ਸਵਿੱਤਰੀ ਬਾਈ ਫੂਲੇ ਫਰੀ ਟਿਊਸ਼ਨ ਸੈਂਟਰ।
ਅੱਛਾ ਜੀ।
ਇਹ ਸਾਡੇ ਟਿਊਸ਼ਨ ਸੈਂਟਰ ਦਾ ਵੇਟਿੰਗ ਰੂਮ ਹੈ ਜੀ।
ਅੱਛਾ ਜੀ।
ਜਦੋਂ ਬੱਚਿਆਂ ਦੇ ਪੇਰੈਂਟਸ ਆਉਂਦੇ ਆ। ਆ ਜਾਓ ਤੁਸੀਂ ਇਕੱਲੇ ਨਾ
ਆਇਆ ਜਾਓ ਕਿਉਂ ਨਾ
ਆ ਜਾਓ। ਡੇਰੇ ਦਾ ਐਡਰੈਸ ਹੈ ਜੀ ਜਿਹੜਾ ਅਸੀਂ ਸੈਂਟਰ ਖੋਲ੍ਹਿਆ ਜੀ ਬਿਲਕੁਲ ਸਾਰਾ। ਇਹ ਸਾਡਾ ਨਾ ਅੱਗੇ ਤੱਕ ਸੀ ਥੋੜ੍ਹਾ ਜਿਹਾ ਕਰ ਲਿਆ ਕਰਕੇ ਥੋੜ੍ਹਾ ਘੱਟ ਹੋ ਗਈਆਂ ਤਸਵੀਰਾਂ। ਇੱਥੇ ਫਸਟ ਤਸਵੀਰ ਜਿਹੜੀ ਸੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਾਦੇ ਮਾਤਾ ਜੀ ਦੀ, ਦਾਦੇ ਲਖਪਤ ਜੀ ਔਰ ਉਹਨਾਂ ਦੇ ਜੀਵਨ ਸਾਥੀ ਸਤਿਕਾਰਯੋਗ ਮਾਤਾ ਕਲਸਾ ਦੇਵੀ ਜੀ ਦੀ। ਔਰ ਇਹ ਤਸਵੀਰ ਮਾਤਾ ਕ੍ਰਿਸ਼ਨ ਕੌਰ ਜੀ ਦੀ ਆ, ਸਾਹਿਬ ਕਾਂਸ਼ੀ ਰਾਮ ਜੀ ਦੇ ਮਾਤਾ ਜੀ, ਉਧਰ ਮਦਰ ਟਰੇਸਾ ਜੀ। ਔਰ ਭਾਰਤ ਦੇਸ਼ ਦੀ ਸਭ ਤੋਂ ਪਹਿਲੀ ਮੁਸਲਮ ਸ਼ਿਕਸ਼ਿਕਾ, ਮੁਸਲਮ ਮਾਤਾ ਫਾਤਿਮਾ ਸ਼ੇਖ, ਔਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੀਵਨ ਸਾਥੀ ਮਾਤਾ ਰਮਾਬਾਈ ਜੀ, ਔਰ ਜਿਨ੍ਹਾਂ ਦੇ ਨਾਮ ਤੇ ਸੈਂਟਰ ਚੱਲਦਾ ਮਾਤਾ ਸਵਿੱਤਰੀ ਬਾਈ ਫੂਲੇ।
ਫਾਤਿਮਾ ਸ਼ੇਖ।
ਇਹ ਐਜੂਕੇਸ਼ਨ ਨੂੰ ਸਮਰਪਿਤ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਕੰਮ ਕੀਤਾ ਇਹ ਹੈ ਜੀ। ਆ ਜਾਓ ਅੱਗੇ ਆ ਜਾਓ। ਇਹ ਸਾਡੇ ਡੇਰੇ ਦਾ ਜੀ ਜਿਹੜਾ ਇਹ ਸੈਂਟਰ ਚੱਲਦਾ ਉਹਨਾਂ ਦਾ ਆਫਿਸ ਹੈ ਜੀ ਟੀਚਰਸ ਦਾ ਜੀ।
ਅੱਛਾ ਜੀ।
ਫੂਲਨਾਥ ਮਹਾਰਾਜ ਦੇ। ਅੱਛਾ ਜੀ, ਸੰਤ ਬਾਬਾ ਬ੍ਰਹਮਨਾਥ।
ਸਾਰਾ ਸਿਸਟਮ ਕੰਪਿਊਟਰਾਈਜ਼ ਹੈ ਜੀ।
ਨਾ ਬਹੁਤ ਵਧੀਆ ਉਪਲਬਧੀ।
ਬਿਲਕੁਲ ਐਜੂਕੇਸ਼ਨ ਫ੍ਰੀ ਹੈ ਜੀ, ਕੋਈ ਪੈਸਾ ਨਹੀਂ ਬੱਚਿਆਂ ਤੋਂ ਲਿਆ ਜਾਂਦਾ। ਇਹ ਕੰਪਿਊਟਰ ਰੂਮ ਹੈ ਜੀ ਸਾਰੇ। ਤੇ ਡੇਢ ਘੰਟੇ ਤੱਕ ਤੱਕ ਬੱਚਿਆਂ ਦੀਆਂ ਰੌਣਕਾਂ ਲੱਗ ਜਾਣਗੀਆਂ। ਪੱਖੇ ਨਹੀਂ ਚਲਾ ਕੇ ਗਿਆ। ਇਹ ਵੀ ਕੰਪਿਊਟਰ ਰੂਮ ਹੈ ਜੀ ਸਾਰੇ।
ਅੱਛਾ ਜੀ, ਇਹ ਤਾਂ ਤੁਹਾਡੀ ਬਹੁਤ ਵੱਡੀ ਉਪਲਬਧੀ ਆ, ਕਿਆ ਬਾਤ ਹੈ।
ਰਹਿਬਰਾਂ ਦੇ ਮਿਸ਼ਨ ਨੂੰ ਸਮਰਪਿਤ ਕਿਤਾਬਾਂ ਜਿਹੜੀਆਂ ਉਹ ਵੀ ਫ੍ਰੀ ਮਿਲਦੀਆਂ ਜੀ ਬੱਚਿਆਂ ਨੂੰ, ਤੇ ਡੇਰੇ ਵੱਲੋਂ ਹੀ ਬੱਚਿਆਂ ਨੂੰ ਜਿਹੜੀ ਕਾਪੀ ਪੈਨਸਲ ਤੱਕ ਫ੍ਰੀ।
ਅੱਛਾ ਜੀ।
ਇਹ ਕਾਪੀ ਵੀ ਡੇਰੇ ਵੱਲੋਂ ਹੀ ਹੈ ਜਿਹੜੀ ਦਿੱਤੀ ਜਾਂਦੀ ਹੈ। ਇਹ ਕਾਪੀ ਤੁਸੀਂ ਲੈ ਲਓ, ਤੇ ਇਹ ਵੀ ਡੇਰੇ ਵੱਲੋਂ ਹੀ ਹੈ ਜੀ।
ਅੱਛਾ ਜੀ, thank you. ਦੇਖੋ ਕਿੰਨੀ ਵੱਡੀ ਉਪਲਬਧੀ ਆ ਗਈ ਹੈ ਨਾ ਕਿ ਧਰਮ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਮੋਸਟਲੀ ਕਿ ਧਰਮ ਦਾ ਪ੍ਰਚਾਰ ਕੀਤਾ ਜਾਂਦਾ, ਪਰ ਇੱਥੇ ਧਰਮ ਦੀ ਪ੍ਰਚਾਰ ਦੇ ਨਾਲ ਨਾਲ ਹੈ ਨਾ ਸਟੱਡੀ ਨੂੰ ਵੀ ਮਤਲਬ ਉਹਦਾ ਪ੍ਰਚਾਰ ਕੀਤਾ ਜਾ ਰਿਹਾ ਹੈਗਾ। ਅਤੇ ਬਹੁਤ ਹੀ ਰੂਹ ਖੁਸ਼ ਹੋਈ ਆ ਕਿ ਸੀਰੀਅਸਲੀ ਸੁਣ ਕੇ, ਕਿਉਂਕਿ ਅਸੀਂ ਪਿੱਛੇ ਤੋਂ ਆ ਰਹੇ ਹਾਂ, ਦੇਖੋ ਵਲੋਗ ਬਣਾਉਂਦੇ ਆ ਰਹੇ ਹਾਂਗੇ। ਦੇਖੋ ਉਹਨਾਂ ਦੀ ਆਪਣੀ ਵਿਚਾਰਧਾਰਾ, ਆਪਾਂ ਨਹੀਂ ਕਿਸੇ ਨੂੰ ਨਿੰਦ ਸਕਦੇ ਹੈਗੇ, ਪਰ ਆਹ ਚੀਜ਼ ਮੰਨਣਯੋਗ ਆ ਗਈ ਕਿ ਸਟੱਡੀ ਨਾਲ ਰਿਲੇਟਡ ਤਾਂ ਕੋਈ ਕੋਈ ਹੀ ਸੋਚਦਾ ਗਾ ਹੈ ਨਾ ਕਿ ਬੱਚਿਆਂ ਨੂੰ ਸਟੱਡੀ ਵੀ ਫ੍ਰੀ ਦਿੱਤੀ ਜਾ ਰਹੀ ਹੈ। ਅਤੇ ਤੁਸੀਂ ਦੇਖਿਆ ਕਿ ਲਾਇਬ੍ਰੇਰੀ ਕਿੰਨੀ ਸੋਹਣੀ ਬਣਾਈ ਗਈ ਹੈਗੀ, ਸਾਫ਼ ਸੁਥਰੀ। ਅਤੇ ਉਸ ਤੋਂ ਇਲਾਵਾ ਜਿਹੜੇ ਕੰਪਿਊਟਰ ਲੈਬ ਹੋ ਗਈ ਅਤੇ ਪ੍ਰੋਜੈਕਟਰ ਦਾ ਤੁਸੀਂ ਦੇਖ ਰਹੇ ਹੋਗੇ ਅਰੇਂਜਮੈਂਟ ਕੀਤਾ ਗਿਆ ਗਾ, ਅਤੇ ਜਿਹੜਾ ਵਾਤਾਵਰਨ ਰੱਖਿਆ ਗਿਆ, ਮਾਹੌਲ ਬਿਲਕੁਲ ਖੁੱਲ੍ਹਾ ਰੱਖਿਆ ਗਿਆ। ਇੱਥੇ ਵੀ ਕਲਾਸ ਲਗਾਈ ਜਾਂਦੀ ਹੈ ਟਿਊਸ਼ਨ ਦੀ। ਅਤੇ ਫਿਲਹਾਲ ਲਈ ਇਹ ਕਹਿੰਦੇ ਨੇ ਕਿ ਈਵਨਿੰਗ ਟਾਈਮ ਜਿਹੜੇ ਬੱਚੇ ਨੇਗੇ ਉਹ ਕਾਫੀ ਜ਼ਿਆਦਾ ਆ ਜਾਂਦੇ ਨੇਗੇ ਸ਼ਾਮ ਨੂੰ, ਕਿਉਂਕਿ ਸਕੂਲਾਂ ਦਾ ਟਾਈਮ ਖਤਮ ਹੋ ਜਾਂਦਾ ਗਾ ਹੈ ਨਾ, ਅਤੇ ਉਸ ਤੋਂ ਬਾਅਦ ਜਿਹੜਾ ਟਾਈਮ ਸ਼ੁਰੂ ਹੋ ਜਾਂਦਾ ਗਾ ਟਿਊਸ਼ਨ ਦਾ। ਅਤੇ ਤੁਸੀਂ ਕੰਪਿਊਟਰ ਲੈਬ ਵਗੈਰਾ ਤੁਸੀਂ ਦੇਖ ਸਕਦੇ ਹੋਗੇ। ਇਹ ਤੀਸਰੀ ਲੈਬ ਦੇ ਵਿੱਚ ਆਪਾਂ ਪਹੁੰਚ ਚੁੱਕੇ ਆਂਗੇ। ਹੁਣ ਤੱਕ ਮੇਰੇ ਖਿਆਲ 'ਚ ਜੇ ਮੈਂ ਗਿਣੇ ਹੋਣਗੇ ਤਾਂ ਮੇਰੇ ਖਿਆਲ 'ਚ ਥਰਟੀ ਪਲੱਸ ਆਪਾਂ ਜਿਹੜੇ ਕੰਪਿਊਟਰ ਗਿਣ ਚੁੱਕੇ ਆਂਗੇ, ਤੇ ਇਸ ਤੋਂ ਇਲਾਵਾ ਅੱਗੇ ਵੀ ਤੁਸੀਂ ਦੇਖ ਰਹੇ ਹੋਵੋਗੇ ਕਿ ਕਿੱਡੀ ਵੱਡੀ ਦੇਣ ਆਗੀ ਸਟੱਡੀ ਨੂੰ ਹਨਾ ਅੱਗੇ ਲੈ ਕੇ ਆਉਣਾ, ਕਿ ਗਰੀਬ ਜਿਹੜੇ ਲੋਕਾਂ ਦੇ ਬੱਚੇ ਨੇ, ਜਿਹੜੇ ਮਤਲਬ ਆਪਣੇ ਬੱਚਿਆਂ ਨੂੰ ਸਟੱਡੀ ਪ੍ਰੋਵਾਈਡ ਨਹੀਂ ਕਰਵਾ ਪਾ ਰਹੇ ਹੈਗੇ, ਉਹਨਾਂ ਦੇ ਲਈ ਸਟੱਡੀ ਦਾ ਜਿਹੜਾ ਅਰੇਂਜਮੈਂਟ ਆ ਬਹੁਤ ਹੀ ਸੋਹਣਾ ਕੀਤਾ ਜਾ ਰਿਹਾ ਹੈਗਾ ਹਨਾ। ਕਈ ਪੇਰੈਂਟਸ ਹੁੰਦੇ ਨੇ ਕਿ ਆਪਣੇ ਬੱਚਿਆਂ ਨੂੰ ਉਹ ਫੈਸਿਲਿਟੀਜ਼ ਨਹੀਂ ਦੇ ਪਾਉਂਦੇ ਹੈਗੇ ਜੋ ਵਧੀਆ ਘਰਾਂ ਦੇ ਬੱਚੇ ਕਰਦੇ ਨੇਗੇ। ਮਤਲਬ ਕਿ ਹੁਣ ਇਹਨਾਂ ਨੂੰ ਵੀ ਸੋਚਣ ਦੀ ਜ਼ਰੂਰਤ ਨਹੀਂ ਹੈਗੀ ਕਿ ਅਸੀਂ ਆਪਣੇ ਬੱਚੇ ਪੜ੍ਹਾਉਣੇ ਨੇਗੇ, ਤੇ ਉਹਨਾਂ ਨੂੰ ਹਰ ਇੱਕ ਫੈਸਿਲਿਟੀ ਇਹਨਾਂ ਦੇ ਵੱਲੋਂ ਦਿੱਤੀ ਗਈ ਹੈਗੀ। ਸੋ ਇਹ ਬਹੁਤ ਵੱਡੀ ਦੇਣ ਕਹਿ ਸਕਦੇ ਹਾਂ ਆਪਾਂ। ਮੈਂ ਗਿਣੇ ਨਹੀਂ ਹੈਗੇ ਕੰਪਿਊਟਰ, ਤੁਸੀਂ ਕਾਊਂਟ ਕੀਤੇ ਹੋਣਗੇ ਮੇਬੀ ਜਿਹੜੇ ਵੀਵਰਸ ਦੇਖ ਰਹੇ ਨੇਗੇ।
ਛਿਆਲੀ ਕੰਪਿਊਟਰ ਹੈ ਜੀ।
ਛਿਆਲੀ ਦੇ ਤਕਰੀਬਨ ਇਹਨਾਂ ਨੇ ਕੰਪਿਊਟਰ ਕਿਹਾ, ਮੈਨੂੰ ਤਾਂ ਵੱਧ ਹੀ ਲੱਗ ਰਹੇ ਨੇ ਵੈਸੇ।
ਪੰਜ ਨਹੀਂ, ਛਿਆਲੀ।
ਬੱਚਿਆਂ ਦੇ ਜਦੋਂ ਕੋਈ ਫੰਕਸ਼ਨ ਆ ਤੇ ਇਹ ਵੱਡਾ ਹਾਲ ਇਹ ਵੀ ਅਸੀਂ, ਕਿਉਂਕਿ ਮਹੀਨੇ 'ਚ ਇੱਕ ਦਿਨ ਸਿਰਫ ਅਸੀਂ ਵਰਤਦੇ, ਉਸ ਤੋਂ ਬਾਅਦ ਇਹ ਬੱਚਿਆਂ ਲਈ ਵਰਤਿਆ ਜਾਂਦਾ ਸਰ।
ਕਿਆ ਬਾਤ! ਅੱਛਾ ਜੀ, ਕਿਆ ਬਾਤ ਹੈ,
ਪ੍ਰੋਜੈਕਟਰ ਵੀ ਲੱਗਾ ਇੱਧਰ।
ਕਿਆ ਬਾਤ ਹੈ,
ਪ੍ਰੋਜੈਕਟਰ ਇਧਰਲੇ ਪਾਸੇ ਲੱਗਿਆ ਜੀ, ਆ ਸਾਹਮਣੇ ਆਹ ਸਿਸਟਮ ਹੈ ਜੀ ਪ੍ਰੋਜੈਕਟਰ ਵਾਸਤੇ।
ਕਿਆ ਬਾਤ ਹੈ। ਇਹ ਦੇਖੋ, ਜਦੋਂ ਅਸੀਂ ਯੂਨੀਵਰਸਿਟੀ ਲੈਵਲ ਤੇ ਪੜ੍ਹਦੇ ਆ ਨਾ, ਤੁਸੀਂ ਦੇਖਿਆ ਹੋਊਗਾ, ਵੈਸੇ ਤਾਂ ਹੁਣ ਤਾਂ ਸਕੂਲਾਂ ਦੇ ਵਿੱਚ ਆ ਗਿਆ, ਮੈਂ ਯੂਨੀਵਰਸਿਟੀ ਦੇ ਵਿੱਚ ਫਸਟ ਟਾਈਮ ਦੇਖਿਆ ਸੀ ਪ੍ਰੋਜੈਕਟਰ। ਤੇ ਪ੍ਰੋਜੈਕਟਰ ਤੁਸੀਂ ਦੇਖ ਰਹੇ ਹੋਵੋਗੇ ਕਿ ਇਸ ਸੰਸਥਾ ਦੇ ਵੱਲੋਂ ਹਨਾ ਪ੍ਰੋਜੈਕਟਰ ਵੀ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈਗਾ ਬੱਚਿਆਂ ਨੂੰ, ਤਾਂ ਕਿ ਉਹਨਾਂ ਨੂੰ ਜਿਹੜਾ ਸਿੱਖਣ ਦਾ ਤਰੀਕਾ ਗਾ ਉਹਨੂੰ ਹੋਰ ਜ਼ਿਆਦਾ ਮਤਲਬ ਕੰਪਿਊਟਰਾਈਜ਼ ਕੀਤਾ ਜਾ ਸਕੇ, ਟੈਕਨੀਕ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਸਕੇ ਟੈਕਨੀਕਲ ਤੌਰ 'ਤੇ। ਤੇ ਪ੍ਰੋਜੈਕਟਰ ਦਾ ਵੀ ਅਰੇਂਜਮੈਂਟ ਆ, ਤੇ ਕਿੰਨਾ ਸੋਹਣਾ ਖੁੱਲ੍ਹਾ ਮਾਹੌਲ ਬਣਾਇਆ ਗਿਆ ਹੈਗਾ, ਇੱਕ ਹਾਲ ਬਣਾ ਰੱਖਿਆ ਹੈਗਾ ਬੱਚਿਆਂ ਦੇ ਲਈ ਕਿ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਗਾ ਤਾਂ ਇਹ ਸਿਰਫ ਉਦੋਂ ਹੀ ਯੂਜ਼ ਕਰਦੇ ਨੇਗੇ, ਅਦਰਵਾਈਜ਼ ਇਹ ਬੱਚਿਆਂ ਦੇ ਯੂਜ਼ੇਬਲ ਲਈ ਮਤਲਬ ਹਾਲ ਬਣਾਇਆ ਗਿਆ। ਕਿੰਨਾ ਖੁੱਲ੍ਹਾ ਬਣਾਇਆ ਗਿਆ। ਨੀਚੇ ਤਾਂ ਵੈਸੇ ਮੈਨੂੰ ਲੱਗਦਾ ਨਹੀਂ ਸੀ ਇੰਨਾ ਜ਼ਿਆਦਾ, ਤੇ ਉੱਪਰ ਆ ਕੇ ਪਤਾ ਲੱਗਿਆ ਕਿ ਕਾਫੀ ਜ਼ਿਆਦਾ ਇਹਨਾਂ ਨੇ ਤਾਂ ਮੈਂ ਕਹਿੰਦੀ ਹਾਂ ਸਟੱਡੀ ਦੀ ਭਰਮਾਰ ਕੀਤੀ ਹੋਈ ਹੈਗੀ, ਤੇ ਇੰਨੀ ਵੱਡੀ ਐਜੂਕੇਸ਼ਨ ਨੂੰ ਦੇਣ ਲੁਕੋਈ ਬੈਠੇ ਸੀਗੇ। ਮੈਂ ਫਲਾਈਓਵਰ ਤੋਂ ਜਾ ਰਹੇ ਸੀ ਅਸੀਂ ਗੱਡੀ ਲੈ ਕੇ, ਤੇ ਉੱਧਰੋਂ ਨਿਗਾਹ ਪਈ ਹੈਗੀ ਤਾਂ ਪਤਾ ਲੱਗਿਆ ਮੈਨੂੰ ਕਿ ਇਹ ਤਾਂ ਵੀ ਜਿਵੇਂ ਆਪਾਂ ਕਹਿ ਦਿੰਦੇ ਨਾ ਮੁੱਠੀ ਦੇ ਵਿੱਚ ਹੀਰਾ ਲੁਕੋਈ ਬੈਠੇ ਸੀਗੇ, ਤੇ ਹੁਣੀ ਨਿਗਾਹ ਪਈ ਹੈਗੀ, ਤਕਰੀਬਨ ਹੁਣੀ ਪਤਾ ਲੱਗਿਆ ਕਿ ਕਿੰਨੀ ਜ਼ਿਆਦਾ ਵੱਡੀ ਦੇਣ ਆ ਗਈ। ਮੈਂ ਵਾਰ-ਵਾਰ ਇੱਕੋ ਹੀ ਵਰਡ ਕਹਿ ਰਹੀ ਹਾਂ, ਪਰ ਮੇਰੇ ਕੋਲ ਵਰਡ ਹੈ ਨਹੀਂ ਗੇ, ਵਰਡ ਖਤਮ ਹੋ ਚੁੱਕੇ ਨੇਗੇ। ਸੋ ਬਹੁਤ ਹੀ ਜ਼ਿਆਦਾ ਹੈ ਨਾ ਕੰਮ ਵਧੀਆ ਗਾ। ਜੇ ਵਧੀਆ ਲੱਗੇ ਤਾਂ ਤੁਸੀਂ ਵੀ ਲਾਈਕ ਦਾ ਬਟਨ ਜ਼ਰੂਰ ਦਬਾਇਓ। ਤਕਰੀਬਨ ਤੁਸੀਂ ਸਾਰੇ ਵਲੌਗਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਖਾਸ ਕਰਕੇ ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਪਰ ਮੈਂ ਆਪਣੇ ਮੂੰਹੋਂ ਇਹ ਗੱਲ ਜ਼ਰੂਰ ਕਹੂੰਗੀ ਕਿ ਜਿਹੜਾ ਆਹ ਸਿਸਟਮ ਹੈਗਾ, ਇਹ ਦੇਖ ਕੇ ਤਾਂ ਮੇਰਾ ਵੀ ਦਿਲ ਕਰ ਰਿਹਾ ਕਿ ਵਾਰ-ਵਾਰ ਲਾਈਕ ਦਾ ਬਟਨ ਦਬਾਵਾਂ, ਪਰ ਮਜਬੂਰ ਆ ਕਿ ਇੱਕ ਚੈਨਲ ਦੇ ਉੱਪਰ ਆਪਾਂ ਇੱਕ ਵਾਰ ਹੀ ਲਾਈਕ ਦਾ ਬਟਨ ਦਬਾ ਸਕਦੇ ਹਾਂ, ਹਨਾ।
ਜੇ ਤੁਸੀਂ ਨਾ ਦੋ ਢਾਈ ਤਿੰਨ ਕੁ ਵਜੇ ਆਓ।
ਤਾਂ ਫਿਰ ਇਹ ਸਾਰਾ ਹਾਲ ਭਰਿਆ
ਹਾਂਜੀ, ਇਹ ਕਹਿੰਦੇ ਵੀ ਨਾ ਜਦੋਂ ਸਕੂਲ ਦਾ ਟਾਈਮ ਅਪ ਹੋ ਜਾਂਦਾ, ਉਸ ਤੋਂ ਬਾਅਦ ਟਿਊਸ਼ਨ ਦਾ ਟਾਈਮ ਸਟਾਰਟ ਹੋ ਜਾਂਦਾ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਗਾ। ਤੇ ਪਰ ਇਹਨਾਂ ਨੇ ਕਿਹਾ ਕਿ ਦੇਖੋ, ਤੁਸੀਂ ਟਾਈਮ ਦੇ ਉੱਪਰ ਦੇਖ ਰਹੇ ਹੋਗੇ, ਇਸ ਟਾਈਮ ਇੱਕ ਵੱਜਣ ਦੇ ਵਿੱਚ ਦਸ ਮਿੰਟ ਪਏ ਨੇਗੇ ਹਜੇ, ਹਨਾ? ਕਲੌਕ ਤੁਹਾਡੇ ਸਾਹਮਣੇ ਹੈਗਾ। ਤੇ ਇਹ ਕਹਿ ਰਹੇ ਨੇ ਕਿ ਸਾਨੂੰ ਅੱਧਾ ਘੰਟਾ ਵੇਟ ਕਰੋ ਕਿ ਤੁਸੀਂ ਬੱਚਿਆਂ ਦਾ ਰਸ਼ ਦੇਖੋਗੇ, ਪਰ ਸਾਡਾ ਸਮਾਂ ਇਜਾਜ਼ਤ ਆ ਜਿਹੜਾ ਉਹ ਨਹੀਂ ਦੇ ਰਿਹਾ ਹੈਗਾ, ਹਨਾ? ਤੇ ਅਸੀਂ ਸਿਰਫ ਤੁਹਾਨੂੰ ਇਹ ਦਿਖਾ ਸਕਦੇ ਆਂਗੇ। ਅਗਰ ਇਹਨਾਂ ਤੋਂ ਹੋ ਸਕਿਆ ਤਾਂ ਅਸੀਂ ਕਲਿੱਪ ਮੰਗਵਾਵਾਂਗੇ ਬੱਚਿਆਂ ਦੇ ਬੈਠੇ ਹੋਇਆਂ ਦੀ ਤੇ ਤੁਹਾਨੂੰ ਦਿਖਾਵਾਂਗੇ ਜ਼ਰੂਰ।
ਮਾਤਾ ਸਵਿੱਤਰੀ ਵਾਈ ਫੂਲੇ ਫਰੀ ਟਿਊਸ਼ਨ ਸੈਂਟਰ, ਨਾਨਕ ਨਗਰੀ, ਜੀਟੀ ਰੋਡ, ਚਹੇੜੂ ਔਰ ਡੇਰੇ ਵਿਖੇ ਚੱਲ ਰਿਹਾ ਮਾਤਾ ਸਵਿੱਤਰੀ ਬਾਈ ਫੂਲੇ ਫ੍ਰੀ ਐਜੂਕੇਸ਼ਨ ਅਦਾਰਾ, ਜਿਸ ਦੇ ਵਿੱਚ ਸ਼ੁਰੂਆਤ ਜਿਹੜੀ ਸੀ ਉਹ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦਾ ਮਿਸ਼ਨ ਸੀ ਕਿ ਮਾਧੋ ਅਵਿਦਿਆ ਹਿਤਕੀਨ ਵਿਵੇਕ ਦੀਪ ਮਲੀਨ, ਸਤ ਵਿਦਿਆ ਕੋ ਪੜੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਜਾਨ ਅਜਾਨ। ਡੇਰਾ ਚਹੇੜੂ ਦੇ ਮੌਜੂਦਾ ਗੱਦੀ ਨਸ਼ੀਨ ਆਦਰਨੀਆ ਸਤਿਕਾਰਯੋਗ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਦਾ ਬਹੁਤ ਵੱਡਾ ਉੱਦਮ ਉਪਰਾਲਾ ਹੈ ਤੇ ਅੱਜ ਭੈਣ ਜੀ ਹੁਣੀ ਆਪਣਾ ਇੱਕ YouTube channel ਜਿਹੜਾ ਚਲਾ ਰਹੇ ਆ ਤੇ ਨਾਲ ਵੀਰ ਜੀ ਜਿਹੜੇ ਜੀਟੀ ਰੋਡ ਤੋਂ ਲੰਘ ਰਹੇ ਸੀ ਤਾਂ ਡੇਰੇ ਵਿਖੇ, ਕਿਉਂਕਿ ਦੁਨੀਆ ਦੇ ਅੰਦਰ ਅੱਜ ਸੋਸ਼ਲ ਮੀਡੀਆ ਰਾਹੀਂ ਬਹੁਤ ਵੱਡਾ ਪ੍ਰਚਾਰ ਪ੍ਰਸਾਰ ਦਾ ਇੱਕ ਬਹੁਤ ਵੱਡਾ ਸਾਧਨ ਹੈ।
ਹੂੰ
ਪਹਿਲਾਂ ਤਾਂ ਧੰਨਵਾਦ ਇਸ ਟੀਮ ਦਾ। ਔਰ ਟਿਊਸ਼ਨ ਸੈਂਟਰ ਦੇ ਵਿੱਚ ਅਸੀਂ ਖੜੇ ਆ, ਜਿੱਥੇ ਮਹਾਰਾਜ ਜੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਦਰਨੀਆ ਦਾਦੀ ਜੀ, ਸਤਿਕਾਰਯੋਗ ਦਾਦੀ ਲਖਪਤੀ ਜੀ ਔਰ ਆਦਰਨੀਆ ਸਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਸਾਥੀ ਸਤਿਕਾਰਯੋਗ ਮਾਤਾ ਕਲਸਾ ਦੇਵੀ ਜੀ ਔਰ ਭਾਰਤ ਦੇਸ਼ ਦੀ ਪਹਿਲੀ ਮਹਿਲਾ ਟੀਚਰ ਸਤਿਕਾਰਯੋਗ ਮਾਤਾ ਸਵਿਤਰੀ ਬਾਈ ਫੂਲੇ ਜੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੀਵਨ ਸਾਥੀ ਮਾਤਾ ਰਮਾਬਾਈ ਅੰਬੇਡਕਰ ਜੀ ਔਰ ਭਾਰਤ ਦੇਸ਼ ਦੀ ਸਭ ਤੋਂ ਪਹਿਲੀ ਮੁਸਲਿਮ ਸ਼ਿਕਸ਼ਿਕਾ ਮਾਤਾ ਫਾਤਿਮਾ ਸ਼ੇਖ ਜੀ ਔਰ ਬਹੁਤ ਹੀ ਰਿਸਪੈਕਟਡ ਮਾਤਾ ਮਦਰ ਟਰੇਸਾ ਜੀ ਔਰ ਸਾਹਿਬ ਕਾਂਸ਼ੀ ਰਾਮ ਜੀ ਦੇ ਮਾਤਾ ਜੀ ਮਾਤਾ ਬਿਸ਼ਨ ਕੌਰ ਜੀ ਔਰ ਜਾਤ ਅਭਿਮਾਨੀਆਂ ਵੱਲੋਂ ਅਪਮਾਨਿਤ ਕੀਤੀ ਗਈ
ਫੁੱਲ।
ਸਤਿਕਾਰਯੋਗ ਫੂਲਨ ਦੇਵੀ ਜੀ, ਜਿਨ੍ਹਾਂ ਨੇ ਆਪਣੀ ਇੱਜ਼ਤ ਆਬਰੂ ਦਾ ਬਦਲਾ ਲੈਣ ਲਈ ਇੱਕ ਲਾਈਨ ਦੇ ਵਿੱਚ ਖੜੇ ਖੜੇ ਕਰਕੇ ਜਿਨ੍ਹਾਂ ਨੇ ਬਦਤਮੀਜ਼ੀ ਕੀਤੀ, ਬਾਈ ਠਾਕਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹਨਾਂ ਦੀ ਤਸਵੀਰ ਵੀ ਇਸ ਸੈਂਟਰ ਦੇ ਵਿੱਚ ਸ਼ੋਭਿਤ ਕੀਤੀ ਹੈ। ਤੇ ਨਾਲ ਦੀ ਨਾਲ Dera sachkhand ballan ਦੇ ਮਹਾਨ ਅਮਰ ਸ਼ਹੀਦ ਬ੍ਰਹਮਲੀਨ ਸੱਚਖੰਡ ਵਾਸੀ ਸੰਤ ਰਾਮਾਨੰਦ ਮਹਾਰਾਜ ਜੀ ਔਰ ਭਾਰਤ ਦੇਸ਼ ਦੇ ਉਹ ਮਹਾਨ ਸ਼ਹੀਦ ਔਰ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀਆਂ ਜਾਨਾਂ ਨਿਛਾਵਰ ਕਰ ਦਿੱਤੀਆਂ, ਉਹਨਾਂ ਦੀਆਂ ਤਸਵੀਰਾਂ ਸੈਂਟਰ ਦੇ ਵਿੱਚ ਸ਼ੋਭਿਤ ਕੀਤੀਆਂ। ਰਿਸਪੈਕਟਡ ਸ਼ਖਸੀਅਤ ਨੈਲਸਨ ਮੰਡੇਲਾ ਜੀ, ਡਾਕਟਰ ਕੇ ਆਰ ਨਾਰਾਇਣਨ ਜੀ ਔਰ ਮਾਰਟਨ ਲੂਥਰ ਜੀ ਕਿੰਗ ਜੀ, ਜਿਨ੍ਹਾਂ ਦੀਆਂ ਤਸਵੀਰਾਂ। ਔਰ ਸਭ ਤੋਂ ਪਹਿਲਾਂ ਸ਼ੁਰੂਆਤ ਭਾਰਤ ਦੇਸ਼ ਦੇ ਮਹਾਨਾਇਕ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਦੋਂ ਉਹਨਾਂ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦੇਸ਼ ਦਾ ਸੰਵਿਧਾਨ ਤਿਆਰ ਕਰਕੇ ਔਰ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਉਸ ਤੋਂ ਪਹਿਲਾਂ ਭਾਰਤ ਦੇਸ਼ ਦਾ ਮਸੌਦਾ ਜਿਹੜਾ ਰਾਸ਼ਟਰਪਤੀ ਉਸ ਸਮੇਂ ਦੇ ਡਾਕਟਰ ਰਜਿੰਦਰ ਪ੍ਰਸਾਦ ਜੀ ਔਰ ਪ੍ਰਧਾਨ ਮੰਤਰੀ ਡਾਕਟਰ ਸਤਿਕਾਰਯੋਗ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਭਾਰਤ ਦੇਸ਼ ਦਾ ਸੰਵਿਧਾਨ ਭੇਟ ਕੀਤਾ, ਉਸ ਤੋਂ ਸ਼ੁਰੂ ਕਰਕੇ ਤੇ ਨਾਲ ਦੀ ਨਾਲ ਐਜੂਕੇਸ਼ਨ ਨੂੰ ਸਮਰਪਿਤ ਕਿਤਾਬਾਂ, ਕਿਉਂਕਿ ਸੋਹਣ ਸਹਿਜਲ ਜੀ ਦੀ ਉਹ ਕਿਤਾਬ ਮਾਏ ਨੀ ਮੈਂ ਉਹ ਪੜ੍ਹਨੀ ਜਿਹੜੀ ਕੀਤੀ ਆ ਪੜ੍ਹਾਈ ਬਾਬਾ ਸਾਹਿਬ ਨੇ, ਮਾਏ ਨੀ ਮੈਂ ਉਹ ਕਰਨੀ ਜਿਹੜੀ ਕੀਤੀ ਆ ਕਮਾਈ ਬਾਬਾ ਸਾਹਿਬ ਨੇ। ਸਾਡੀ ਕੌਮ ਦੇ ਬਹੁਤ ਵੱਡੇ ਉੱਚ ਕੋਟੀ ਦੇ ਰਾਈਟਰ ਜਿਨ੍ਹਾਂ ਨੇ ਐਜੂਕੇਸ਼ਨ ਨੂੰ ਸਮਰਪਿਤ ਉਹਨਾਂ ਦੀਆਂ ਤਸਵੀਰਾਂ ਔਰ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਨੂੰ ਵੀ ਇਹਦੇ ਵਿੱਚ ਰੂਬਰੂ ਕੀਤਾ ਤੇ ਨਾਲ ਦੀ ਨਾਲ ਅਧਿਆਪਕਾਂ ਦਾ ਕਿ ਮੇਰਾ ਅਧਿਆਪਕ ਕਿਹੋ ਜਿਹਾ ਹੋਵੇ ਇਸ ਐਜੂਕੇਸ਼ਨ ਨੂੰ।
ਹੂੰ।
ਔਰ ਸਾਹਮਣੇ ਜਿਹੜਾ ਬੱਚਿਆਂ ਦੇ ਪੇਰੈਂਟਸ ਵਾਸਤੇ ਜਿਹੜਾ ਵੇਟਿੰਗ ਰੂਮ ਹੈ ਔਰ ਸਾਰਾ ਸੈਂਟਰ ਜਿਹੜਾ ਮੀਡੀਆ ਦੇ ਨਾਲ ਭੈਣ ਜੀ ਹੁਣੀ ਆਪ ਜੀ ਨੂੰ ਦਿਖਾਇਆ।
ਉਹ ਮੈਂ ਤੁਹਾਨੂੰ ਦਿਖਾਈ ਚੁੱਕੀ ਹਾਂ, ਦਿਖਾਈ ਚੁੱਕੇ।
ਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਡੇਰਾ ਮੈਨੇਜਮੈਂਟ ਵੱਲੋਂ। ਡੇਰਾ ਧੰਨ ਧੰਨ ਸੰਤ ਬਾਬਾ ਫੂਲਨਾਥ ਜੀ ਔਰ ਸੰਤ ਬਾਬਾ ਮਰਮਨਾਥ ਮਹਾਰਾਜ ਜੀ ਦੇ ਮੌਜੂਦਾ ਗੱਦੀ ਨਸ਼ੀਨ ਆਦਰਨੀय ਸਤਿਕਾਰਯੋਗ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਔਰ ਡੇਰਾ ਮੈਨੇਜਮੈਂਟ ਦੇ ਸੇਵਾਦਾਰਾਂ ਵੱਲੋਂ ਆਪ ਸਭ ਸੰਗਤਾਂ ਦਾ ਦੇਸ਼ ਔਰ ਵਿਦੇਸ਼ ਵਿੱਚ ਇਸ ਚੈਨਲ ਰਾਹੀਂ ਦੇਖ ਰਹੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ
ਜੈ ਗੁਰਦੇਵ, ਜੈ ਭੀਮ, ਜੈ ਸੰਵਿਧਾਨ, ਜੈ ਸੰਤਾਂ ਦੀ ਜੀ।
ਧੰਨ ਗੁਰਦੇਵ।